ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਸਾਡੇ ਐਸ ਪਵਿੱਤਰ ਸਥਾਨ ਗੁਰਦੁਆਰਾ ਤੀਰਥ ਸਾਹਿਬ ਸ਼ਾਹੀ ਟਿੱਬੀ, ਸ਼ਹੀਦੀ ਸਥਾਨ ਸ਼ਹੀਦ ਭਾਈ ਉਦੇ ਸਿੰਘ ਜੀ, ਉਹਨਾਂ ਦੇ ਪਵਿੱਤਰ ਸਥਾਨ ਦੇ ਉੱਤੇ ਬਾਬਾ ਮੇਜਰ ਸਿੰਘ ਜੀ, ਜੋ ਕਿ ਕੋਟ ਭਾਈ ਤੋਂ ਲੇਹ ਲਦਾਖ ਤੱਕ ਸਾਈਕਲ ਦੇ ਉੱਤੇ ਯਾਤਰਾ ਕਰਦੇ ਹੋਏ ਵੱਖ-ਵੱਖ ਇਲਾਕਿਆਂ 'ਚ ਹੁੰਦੇ ਹੋਏ ਵੱਖ-ਵੱਖ ਗੁਰੂ ਘਰ ਦੇ ਅਸਥਾਨਾਂ ਦੇ ਦਰਸ਼ਨ ਕਰਦਿਆਂ ਹੋਇਆਂ ਅੱਜ ਇਹਨਾਂ ਨੇ ਆਪਣਾ ਪੜਾਅ ਕੀਤਾ ਗੁਰਦੁਆਰਾ ਤੀਰਥ ਸਾਹਿਬ ਸ਼ਾਹੀ ਟਿੱਬੀ ਦੇ ਲੰਗਰ ਹਾਲ, ਜੋ ਕਿ ਲੰਗਰ ਧੰਨ ਧੰਨ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ ਭੈਰੋਂ ਮਾਜਰੇ ਵਾਲੇ, ਉਹਨਾਂ ਦੀ ਕਿਰਪਾ ਦੇ ਸਦਕਾ ਇਹ ਗੁਰੂ ਕੇ ਲੋਹ ਲੰਗਰ 24 ਘੰਟੇ ਤਪਦੇ ਨੇ। ਤੇ ਉਹਨਾਂ ਅਸਥਾਨਾਂ ਦੇ ਮੌਜੂਦਾ ਮੁਖੀ ਬਾਬਾ ਸੁਖਪਾਲ ਸਿੰਘ ਜੀ, ਜੋ ਕਿ ਸੱਜੇ ਪਾਸੇ ਤੁਹਾਨੂੰ ਦਿਖਾਈ ਦੇ ਰਹੇ ਨੇ, ਨਾਲ ਸੇਵਾਦਾਰ ਬਾਬਾ ਸੱਜਣ ਸਿੰਘ ਜੀ, ਉਹਨਾਂ ਨੇ ਬਾਬਾ ਮੇਜਰ ਸਿੰਘ ਜੀ ਦਾ ਵਿਸ਼ੇਸ਼ ਸਨਮਾਨ ਕੀਤਾ, ਕਿਉਂਕਿ ਇਹ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਚੱਲ ਕੇ ਲੇਹ ਲਦਾਖ ਦਾ ਜੋ ਕਿ ਬਹੁਤ ਵੱਡਾ ਇੱਕ ਸਾਈਕਲ ਦਾ ਜੋ ਸਫ਼ਰ ਜੋ ਇਹ ਯਾਤਰਾ ਕਰ ਰਹੇ ਨੇ। ਤੇ ਬਾਬਾ ਜੀ ਨੇ ਕਿਹਾ ਵੀ ਇਹਨਾਂ ਬਾਬਾ ਜੀ ਦਾ ਆਪਾਂ ਸਤਿਕਾਰ ਕਰਨਾ ਗੁਰੂ ਘਰ ਵੱਲੋਂ, ਤੋਂ ਉਹਨਾਂ ਨੂੰ ਇੱਥੇ ਸਰੋਪਾਉ ਦੀ ਬਖਸ਼ਿਸ਼ ਕੀਤੀ ਗਈ ਹੈ। ਤੇ ਹੁਣ ਜੋ ਰਹਿੰਦਾ ਸਫ਼ਰ ਬਾਬਾ ਜੀ ਦਾ ਵੀ ਇਹ ਇਹਨਾਂ ਕੋਲ ਪੁੱਛਾਂਗੇ ਵੀ ਕਿੰਨੇ ਕਿਲੋਮੀਟਰ ਇਹ ਰੋਜ਼ ਤੈਅ ਕਰਦੇ ਨੇ। ਤੋਂ ਅਗਲੀ ਗੱਲ ਬਾਬਾ ਮੇਜਰ ਸਿੰਘ ਜੀ ਤੁਹਾਨੂੰ ਦੱਸਣਗੇ। ਬਾਬਾ ਮੇਜਰ ਸਿੰਘ ਜੀ, ਕੋਟ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਇਹ ਜੋ ਸਾਈਕਲ ਦੀ ਯਾਤਰਾ ਆਰੰਭ ਕੀਤੀ ਹੈ ਗੁਰਦੁਆਰਾ ਪੱਥਰ ਸਾਹਿਬ ਲੇਹ ਲਦਾਖ, ਇਸ ਗੁਰਦੁਆਰਾ ਸਾਹਿਬ ਵਿੱਚ ਮੈਨੂੰ ਬਹੁਤ ਹੀ ਮਾਣ ਸਨਮਾਨ ਮਿਲੇਗਾ। ਮੈਂ ਧੰਨਵਾਦ ਕਰਦਾ ਇੱਥੋਂ ਦੇ ਪ੍ਰਬੰਧਕ ਵੀਰਾਂ ਦਾ, ਜਿਨ੍ਹਾਂ ਨੇ ਮੈਨੂੰ ਮਾਣ ਸਨਮਾਨ ਬਖਸ਼ਿਆ ਹੈਗਾ। ਤੇ ਜੋ ਯਾਤਰਾ ਸਾਈਕਲ ਤੇ 25-30 ਕਿਲੋਮੀਟਰ ਦਾ ਪੈਂਡਾ ਰੋਜ਼ਾਨਾ ਤੈਅ ਹੁੰਦਾ ਹੈਗਾ। ਤੇ ਹੁਣ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਵਿਸ਼ਰਾਮ ਕਰਾਂਗਾ ਤੇ ਫਿਰ ਜੋ ਸਕੇਤ ਮੰਡੀ ਆ, ਕੁੱਲੂ ਮਨਾਲੀ, ਲੇਹ ਲਦਾਖ ਵੱਲ ਕੱਲ੍ਹ ਨੂੰ ਚਾਲੇ ਪਾਵਾਂਗੇ। ਤੇ ਜੋ ਘਾਟੀ ਅੱਗੇ ਹੈਗੀ ਆ, ਉੱਥੇ ਸਾਈਕਲ ਘੱਟ ਚੱਲਣਾ ਹੈਗਾ, ਯਾਨੀ ਕਿ 4 ਕਿਲੋਮੀਟਰ ਜਾਂ 5 ਕਿਲੋਮੀਟਰ ਦਾ ਪੈਂਡਾ ਅੱਗੇ ਤੈਅ ਹੋਣਾ ਹੈਗਾ। ਸਾਰੀ ਬਾਬੇ ਨਾਨਕ ਦੀ ਕਿਰਪਾ ਹੈ, ਕਰੇ ਕਰਾਵੇ ਆਪੇ ਆਪ। ਬਾਬਾ ਜੀ ਦੀ ਮਿਹਰ ਦੇ ਨਾਲ ਇਹ ਲੇਹ ਲਦਾਖ ਦੀ ਯਾਤਰਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।